ਬੁਲਡੋਜ਼ਰ ਚਲਾ ਕੇ ਇਹ ਘਰ ਤੋੜਿਆ ਜਾ ਰਿਹਾ ਹੈ Lawrence Bishnoi ਗੈਂਗ ਦੇ ਗੈਂਗਸਟਰ ਰੋਹਿਤ ਰਾਠੌੜ ਦਾ, ਜਿਸ ਨੇ ਸੁਖਦੇਵ ਸਿੰਘ ਗੋਗਾਮੇੜੀ ਦਾ ਜੈਪੁਰ ਦੇ ਵਿੱਚ ਕਤਲ ਕਰਵਾਇਆ ਸੀ। ਬੁਲਡੋਜ਼ਰ ਚਲਾਇਆ ਜਾ ਰਿਹਾ ਸੀ, ਘਰ ਟੁੱਟ ਰਿਹਾ ਸੀ ਤੇ ਗੈਂਗਸਟਰ ਰੋਹਿਤ ਰਾਠੌੜ ਦੀ ਮਾਂ ਤੇ ਭੈਣ ਸਮੇਤ ਛੋਟੇ-ਛੋਟੇ ਬੱਚੇ ਭੁੱਬਾਂ ਮਾਰ-ਮਾਰ ਰੋ ਰਹੇ ਸੀ, ਕਿਉਂਕਿ ਰੋਹਿਤ ਰਾਠੌੜ ਦੇ ਫੌਜੀ ਪਿਓ ਦੀ ਕਮਾਈ ਦੇ ਨਾਲ ਬਣਿਆ ਹੋਇਆ ਇਹ ਘਰ ਸੀ, ਪਰ ਪੁੱਤ ਦੇ ਗੰਦੇ ਕਾਰਨਾਮਿਆਂ ਕਰਕੇ ਉਸ ਦਾ ਪਰਿਵਾਰ ਜੋ ਹੈ ਉਹ ਹੁਣ ਸੜਕ ਤੇ ਆ ਗਿਆ। ਇੰਨੀ ਕੜਾਕੇ ਦੀ ਠੰਡ ਦੇ ਵਿੱਚ ਖੁੱਲੇ ਆਸਮਾਨ ਥੱਲੇ ਸੌਣ ਨੂੰ ਮਜਬੂਰ ਹੋ ਗਿਆ। ਭੁੱਬਾਂ ਮਾਰ-ਮਾਰ ਰੋਂਦੀ ਰੋਹਿਤ ਰਾਠੌੜ ਗੈਂਗਸਟਰ ਦੀ ਮਾਂ ਕਹਿੰਦੀ ਹੈ ਕਿ ਇਹਦੇ ਨਾਲੋਂ ਤਾਂ ਮੇਰੇ ਪੁੱਤ ਦੇ ਪੁਲਿਸ ਗੋਲੀ ਮਾਰ ਦਿੰਦੀ, ਸਾਨੂੰ ਇਹ ਦਿਨ ਨਾ ਦੇਖਣਾ ਪੈਂਦਾ। ਤੇ ਨਾਲ ਹੀ ਉਸ ਗੈਂਗਸਟਰ ਦੀ ਭੈਣ ਵੀ ਕਹਿੰਦੀ ਹੈ ਕਿ ਲਾਰੈਂਸ ਬਿਸ਼ਨੋਈ ਦਾ ਘਰ ਤੋੜੋ, ਉਹਦੇ ਘਰ ਤੇ ਬੁਲਡੋਜ਼ਰ ਚਲਾਓ ਜਿਨੇ ਮਰਵਾਇਆ ਸੁਖਦੇਵ ਗੋਗਾਮੇੜੀ ਨੂੰ, ਸਾਡਾ ਇਹਦੇ ਵਿੱਚ ਕੀ ਕਸੂਰ ਸੀ? ਮੇਰੇ ਭਰਾ ਨੇ ਜੇ ਗੁਨਾਹ ਕੀਤਾ ਤਾਂ ਅੱਜ ਉਹ ਜੇਲ੍ਹ ਦੇ ਵਿੱਚ ਸਲਾਖਾਂ ਦੇ ਪਿੱਛੇ ਹੈ, ਪਰ ਸਾਡਾ ਕਸੂਰ ਤਾਂ ਦੱਸੋ। ਇਹ ਤਸਵੀਰਾਂ ਵਾਕਈ ਭਾਵੁਕ ਵੀ ਕਰਦੀਆਂ ਨੇ, ਕਿਉਂਕਿ ਇੱਕ ਬੰਦੇ ਨੇ ਗੁਨਾਹ ਕੀਤਾ, ਭੁਗਤ ਉਸ ਦਾ ਪਰਿਵਾਰ ਰਿਹਾ। ਪਰ ਉੱਥੇ ਹੀ ਖਾਸ ਤੌਰ ਤੇ ਨੌਜਵਾਨ ਜ਼ਰੂਰ ਇਸ ਵੀਡੀਓ ਨੂੰ ਦੇਖ ਲੈਣ, ਤੁਸੀਂ ਛੋਟੀ ਜਿਹੀ ਕੋਈ ਗਲਤੀ ਕਰਦੇ ਹੋ ਤਾਂ ਤੁਹਾਡੇ ਪਰਿਵਾਰ ਨੂੰ ਵੀ ਐਵੇਂ ਭੁਗਤਣਾ ਪੈ ਸਕਦਾ ਹੈ। ਜੈਪੁਰ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਕੁਝ ਦਿਨ ਪਹਿਲਾਂ ਜਦੋਂ ਸੁਖਦੇਵ ਗੋਗਾਮੇੜੀ ਦਾ ਕਤਲ ਹੋਇਆ ਸੀ, ਲਾਰੈਂਸ ਬਿਸ਼ਨੋਈ ਗੈਂਗ ਨੇ ਜ਼ਿੰਮੇਵਾਰੀ ਲਈ ਸੀ ਔਰ ਉੱਥੇ ਹੀ ਰੋਹਿਤ ਰਾਠੌੜ ਨਾਂ ਦਾ ਮੁੰਡਾ ਵੀ ਫੜਿਆ ਗਿਆ ਸੀ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਗੈਂਗਸਟਰ ਦੱਸਿਆ ਜਾ ਰਿਹਾ। ਅੱਜ ਕਾਰਵਾਈ ਕੀਤੀ ਹੈ ਜੈਪੁਰ ਪੁਲਿਸ ਨੇ, ਨਾਲ ਹੀ ਨਗਰ ਨਿਗਮ ਦੇ ਅਧਿਕਾਰੀ ਮੌਕੇ ਤੇ ਮੌਜੂਦ ਸੀਗੇ। ਘਰ ਤੋੜ ਦਿੱਤਾ ਗਿਆ। ਘਰ ਬਣਾਇਆ ਸੀਗਾ ਗੈਂਗਸਟਰ ਰੋਹਿਤ ਰਾਠੌੜ ਦੇ ਪਿਓ ਨੇ, ਉਹਦਾ ਪਿਓ ਫੌਜੀ ਸੀ। ਫੌਜ ਚੋਂ ਜਿਹੜੀ ਉਸਨੇ ਸੇਵਾ ਕੀਤੀ, ਉਸ ਦੀ ਤਨਖਾਹ ਆਉਂਦੀ ਸੀ, ਉਹਦੇ ਜ਼ਰੀਏ ਉਹਨੇ ਇਹ ਘਰ ਬਣਾਇਆ ਸੀ। ਉਹਦੀ ਮਾਂ ਕਹਿੰਦੀ ਮੇਰੇ ਪਤੀ ਦੀ ਕਮਾਈ ਦਾ ਘਰ ਸੀਗਾ ਤੇ ਕੁੜੀ ਕਹਿੰਦੀ ਕਿ ਮੇਰੇ ਪਿਓ ਦੀ ਕਮਾਈ ਦਾ ਘਰ ਸੀਗਾ, ਪਰ ਮੇਰੇ ਭਰਾ ਦੇ ਕਸੂਰ ਕਰਕੇ ਸਾਨੂੰ ਕਿਉਂ ਇਸ ਦੇ ਲਈ ਸਜ਼ਾ ਦਿੱਤੀ ਜਾ ਰਹੀ ਹੈ? ਤਾਂ ਉਸ ਦਾ ਪਰਿਵਾਰ ਰੋਂਦਾ ਹੋਇਆ, ਵਿਲਕਦਾ ਹੋਇਆ, ਲਾਚਾਰ ਤੇ ਬੇਬਸ ਮਹਿਸੂਸ ਕਰ ਰਿਹਾ ਸੀ। ਸ਼ਾਇਦ ਉਸ ਦਾ ਪਰਿਵਾਰ, ਜਿੱਥੇ ਸੁਖਦੇਵ ਗੋਗਾਮੇੜੀ ਦਾ ਪਰਿਵਾਰ ਇਹਨਾਂ ਨੂੰ ਸਾਰੀ ਜ਼ਿੰਦਗੀ ਮਾਫ ਨਹੀਂ ਕਰ ਸਕੂਗਾ, ਉੱਥੇ ਹੀ ਇਸ ਰੋਹਿਤ ਰਾਠੌੜ ਦਾ ਪਰਿਵਾਰ ਵੀ ਉਸ ਨੂੰ ਮਾਫ ਨਹੀਂ ਕਰ ਸਕੂਗਾ, ਕਿਉਂਕਿ ਉਸ ਦੇ ਗੁਨਾਹ ਕਰਕੇ ਸਜ਼ਾ ਉਸ ਦੇ ਪਰਿਵਾਰ ਨੂੰ ਮਿਲੀ ਹੈ।
उसका तोड़ो, लॉरेंस बिश्नोई का, इसने मरवाया, उसका तोड़ो, हैं? इसका नाम दिया घर जेल में है ना वो, हमने मारा है। ये मेरे बाप के नाम का है, हमने मारा क्या उसको? हैं? ये घर कैसे तोड़ रहा है हमारा? नोटिस दिया क्या इन्होंने हमारे को? हैं?
आपको
कुछ नहीं दिया सर हमें। अचानक आके हमारा घर तोड़ रहे हैं, क्योंकि मेरी माँ अकेली, इसलिए तो हमारे पीछे कोई नहीं है। हाँ।
क्यों तोड़ रहे? मेरे आदमी की कमाई का घर है ये, हैं? हाँ, मैं माँ हूँ तो मेरा घर कैसे तोड़ सकते हैं ये, हैं? मेरे आदमी की कमाई का घर है।
आपको कोई नोटिस नहीं दिया गया?
मेरे को क्यों बोलो, मेरा घर कैसे तोड़े?
तो आप।